ਦੇ ਵਿੱਚ ਆਮ ਆਦਮੀ ਪਾਰਟੀ ਦੇ ਯੂਥ ਪ੍ਰਧਾਨ ਦੇ ਖਿਲਾਫ FIR ਦਰਜ ਕੀਤੀ ਗਈ ਹੈ। ਦਰਅਸਲ ਉਹਨਾਂ ਦੇ ਵੱਲੋਂ ਹੀ ਸ਼ਿਕਾਇਤ ਦਰਜ ਕਰਵਾਈ ਗਈ ਸੀ, ਪਰ ਆਪਣੀ ਸ਼ਿਕਾਇਤ ਦੇ ਦਰਮਿਆਨ ਜਦੋਂ ਜਾਂਚ ਪੜਤਾਲ ਕੀਤੀ ਜਾਂਦੀ ਹੈ ਤਾਂ ਖੁਦ ਆਮ ਆਦਮੀ ਪਾਰਟੀ ਦੇ ਯੂਥ ਪ੍ਰਧਾਨ ਵਿਵਾਦਾਂ ਦੇ ਵਿੱਚ ਘਿਰ ਜਾਂਦੇ ਨੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਉਹਨਾਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਦਰਅਸਲ ਜੋ ਹੈ ਜਾਅਲੀ ਸਰਟੀਫਿਕੇਟ ਦੇ ਨਾਲ LLB ਕਰਨ ਦੇ ਇਲਜ਼ਾਮ ਲੱਗੇ ਨੇ, ਇੱਥੋਂ ਤੱਕ ਕਿ 12ਵੀਂ ਫੇਲ ਵੀ ਕਹੇ ਜਾ ਰਹੇ ਨੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਯੂਥ ਵਰਕਿੰਗ ਪ੍ਰਧਾਨ ਪਰਮਿੰਦਰ ਸਿੰਘ ਸੰਧੂ, ਜਿਨ੍ਹਾਂ ਦੇ ਖਿਲਾਫ ਲੁਧਿਆਣਾ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ ਹੈ। ਸੰਧੂ ਦੇ ਉੱਤੇ ਦੋਸ਼ ਹੈ ਕਿ ਉਸਨੇ LLB ਕਰਨ ਦੇ ਲਈ 12ਵੀਂ ਕਲਾਸ ਪਾਸ ਕਰਨ ਦਾ ਜੋ ਜਾਅਲੀ ਕਾਗਜ਼ ਬਣਵਾਏ ਸਨ, ਉਹਨਾਂ ਦੀ ਵਰਤੋਂ ਕੀਤੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਅਜੇ ਤੱਕ ਪਰਮਿੰਦਰ ਸਿੰਘ ਸੰਧੂ ਦੀ ਗ੍ਰਿਫਤਾਰੀ ਨਹੀਂ ਹੋ ਸਕੀ, ਪਰ ਦੂਜੇ ਪਾਸੇ ਇਹ ਮਾਮਲਾ ਕਾਫੀ ਜ਼ਿਆਦਾ ਤੁਲ ਫੜਦਾ ਹੋਇਆ ਵਿਖਾਈ ਦੇ ਰਿਹਾ ਹੈ, ਕਿਉਂਕਿ 2022 ਦੇ ਵਿੱਚ ਇਹ ਮਾਮਲਾ ਉੱਠਿਆ ਸੀ, ਜਿਸ ਦੇ ਵਿੱਚ ਇੱਕ ਸ਼ਖਸ ਦੇ ਵੱਲੋਂ ਜੋ ਹੈ ਇਲਜ਼ਾਮ ਲਗਾਏ ਗਏ ਸਨ ਕਿ ਫਰਜ਼ੀ ਲਾਇਸੈਂਸ ਵਕਾਲਤ ਕਰਨ ਦੇ ਲਈ ਮੁਹੱਈਆ ਕਰਵਾਇਆ ਗਿਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਗਈ ਤੇ ਪੁਲਿਸ ਜਾਂਚ ਦੇ ਵਿੱਚ ਪਾਇਆ ਗਿਆ ਕਿ ਪਰਮਿੰਦਰ ਸਿੰਘ ਸੰਧੂ ਦੇ ਵੱਲੋਂ ਜੋ ਪੇਸ਼ ਕੀਤਾ ਗਿਆ ਸੀ 12ਵੀਂ ਦਾ ਪ੍ਰਮਾਣ ਪੱਤਰ, ਉਹ ਫਰਜ਼ੀ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਹ ਮਾਮਲਾ ਦਰਜ ਕੀਤਾ ਗਿਆ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿੱਥੇ ਇੱਕ ਪਾਸੇ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਫੇਰ ਬਦਲ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਅਜਿਹੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਯੂਥ ਪ੍ਰਧਾਨ ਦੀਆਂ ਮੁਸ਼ਕਿਲਾਂ ਦੇ ਵਿੱਚ ਵਾਧਾ ਹੋ ਚੁੱਕਿਆ ਹੈ, ਕਿਉਂਕਿ ਪੁਲਿਸ ਦੇ ਵੱਲੋਂ ਉਹਨਾਂ ਦੇ ਖਿਲਾਫ FIR ਦਰਜ ਕਰ ਲਈ ਗਈ ਹੈ ਤੇ ਦੋਸ਼ ਵੀ ਕਾਫੀ ਜ਼ਿਆਦਾ ਸੰਗੀਨ ਨੇ ਕਿ 12ਵੀਂ ਫੇਲ ਹੋਣ ਦੇ ਕਰਕੇ ਉਹਨਾਂ ਦੇ ਵੱਲੋਂ ਜਾਅਲੀ ਕਾਗਜ਼ ਬਣਵਾਏ ਗਏ 12ਵੀਂ ਪਾਸ ਦੇ, ਤੇ ਉਸ ਤੋਂ ਬਾਅਦ ਜੋ ਹੈ ਇਹਨਾਂ ਕਾਗਜ਼ਾਂ ਦੇ ਆਧਾਰ ਦੇ ਉੱਤੇ LLB ਦੇ ਲਈ ਲਾਇਸੈਂਸ ਲੈਣ ਦੇ ਲਈ ਜੋ ਹੈ ਅੱਗੇ ਅਪਲਾਈ ਕਰ ਦਿੱਤਾ ਗਿਆ ਤਾਂ ਸ਼ਿਕਾਇਤ ਕੀਤੀ ਗਈ, ਜਿਸ ਤੋਂ ਬਾਅਦ ਇਸ ਦਾ ਖੁਲਾਸਾ ਹੋਇਆ ਤੇ ਫਿਲਹਾਲ ਦੀ ਘੜੀ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਨਹੀਂ ਹੋ ਸਕੀ। ਦੇਖਦੇ ਹਾਂ ਕਿ ਪੁਲਿਸ ਦੇ ਵੱਲੋਂ ਕਦੋਂ ਤੱਕ ਗ੍ਰਿਫਤਾਰ ਕੀਤਾ ਜਾਂਦਾ ਹੈ ਜਾਂ ਨਹੀਂ। ਅਤੇ ਦੂਜੇ ਪਾਸੇ ਇਹ ਵੀ ਦਿਲਚਸਪ ਰਹੇਗਾ ਕਿ ਇਸ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਯੂਥ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਜਿਹੜੇ ਨੇ, ਉਹਨਾਂ ਦੇ ਵੱਲੋਂ ਕੀ ਪ੍ਰਤੀਕਿਰਿਆ ਆਪਣੇ ਪੱਖ ਦੇ ਵਿੱਚ ਸਾਂਝੀ ਕੀਤੀ ਜਾਂਦੀ ਹੈ ਜਾਂ ਆਪਣੀ ਸਫਾਈ ਦੇ ਵਿੱਚ ਕੀ ਕੁਝ ਕਿਹਾ ਜਾਂਦਾ ਹੈ।
ਕੀ ਨਾਮ ਹੈ?
ਮੇਰਾ ਨਾਮ ਜੀ ਡੇਵਿਡ ਗਿੱਲ ਹੈ, ਮੈਂ ਡਿਸਟ੍ਰਿਕਟ ਕੋਰਟ ਲੁਧਿਆਣਾ ਦੇ ਵਿੱਚ ਪ੍ਰੈਕਟਿਸ ਕਰਦਾ ਜੀ।
ਸਰ, ਕੀ ਮਾਮਲਾ ਆਇਆ ਹੈ ਆਮ ਆਦਮੀ ਪਾਰਟੀ ਦਾ ਜਿਹੜਾ?
ਮਾਮਲਾ ਜੀ ਇੱਦਾਂ ਹੈ ਕਿ ਇੱਕ 4 ਸਾਲ ਤੋਂ ਮੇਰੀ ਇੱਕ ਕੰਪਲੇਂਟ ਚੱਲ ਰਹੀ ਸੀ, ਜਾਅਲੀ ਵਕੀਲ ਹੈ ਪਰਮਿੰਦਰ ਸਿੰਘ ਸੰਧੂ, ਵੀ ਇਹਦੇ ਡਾਕੂਮੈਂਟਸ ਜਿਹੜੇ ਨੇ ਉਹ ਫੇਕ ਨੇ, ਫੇਕ ਡਾਕੂਮੈਂਟਸ ਬਣਾ ਕੇ ਇਹ ਜਿਹੜਾ ਹੈ ਡਿਸਟ੍ਰਿਕਟ ਕੋਰਟਸ ਦੇ ਵਿੱਚ ਇਹਨੇ ਪ੍ਰੈਕਟਿਸ ਕੀਤੀ ਔਰ ਡਿਸਟ੍ਰਿਕਟ ਕੋਰਟਸ ਦਾ ਇਹਨੇ ਇਲੈਕਸ਼ਨ ਲੜਿਆ ਔਰ ਇਲੈਕਸ਼ਨ ਲੜ ਕੇ ਡਿਸਟ੍ਰਿਕਟ ਕੋਰਟ ਦੇ ਵਿੱਚ ਇਹ ਬੀਇੰਗ ਏ ਐਗਜ਼ੀਕਿਊਟਿਵ ਮੈਂਬਰ ਵੀ ਇੱਥੇ ਕੰਮ ਕੀਤਾ ਇਹਨੇ। ਉਹ ਐਪਲੀਕੇਸ਼ਨ ਜਿਹੜੀ ਸੀ ਉਹ ਮੈਂ ਦਿੱਤੀ ਸੀ ਬਾਰ ਕੌਂਸਲ ਪੰਜਾਬ ਐਂਡ ਹਰਿਆਣਾ ਨੂੰ, ਜਿਹੜੀ ਸਾਡੀ ਵਕੀਲਾਂ ਦੀ ਮੇਨ ਬਾਡੀ ਹੈ। ਉਹ ਐਪਲੀਕੇਸ਼ਨ ਦੇ ਵਿੱਚ ਇਨਵੈਸਟੀਗੇਸ਼ਨ ਹੋਈ। ਇਨਵੈਸਟੀਗੇਸ਼ਨ ਦੇ ਦੌਰਾਨ ਹੀ ਮੈਂ ਫਿਰ 2 ਅਗਸਤ 2022 ਨੂੰ ਇਹ ਐਪਲੀਕੇਸ਼ਨ ਜਿਹੜੀ ਸੀ ਪੁਲਿਸ ਨੂੰ ਵੀ ਮੂਵ ਕਰਤੀ ਸੀ ਇਹਦੇ ਖਿਲਾਫ, ਵੀ ਇਹ ਜਾਅਲੀ ਡਾਕੂਮੈਂਟਸ ਦੇ ਆਧਾਰ 'ਤੇ ਪ੍ਰੈਕਟਿਸ ਕਰ ਰਿਹਾ, ਇਹਦੇ ਖਿਲਾਫ ਜਿਹੜਾ ਹੈ ਕਾਰਵਾਈ ਕੀਤੀ ਜਾਵੇ। ਅਤੇ ਉਹ ਫਿਰ 10 ਅਗਸਤ ਨੂੰ ਬਾਰ ਕੌਂਸਲ ਨੇ ਆਰਡਰ ਕਰਤਾ ਸੀ, ਜਿਹਦੇ ਵਿੱਚ 140 ਐਡਵੋਕੇਟਸ ਜਿਹੜੇ ਸੀ ਉਹ ਫੇਕ ਪਾਏ ਗਏ ਸੀ, ਪਰ ਉਹਦੇ ਵਿੱਚ ਕੁਝ ਇਹੋ ਜਿਹੇ ਐਡਵੋਕੇਟਸ ਦੇ ਨਾਂ ਵੀ ਆ ਗਏ ਸੀ ਜਿਹੜੇ ਕਿ ਗਲਤੀ ਨਾਲ ਪੈ ਗਏ ਸੀ। ਬਾਅਦ 'ਚ ਉਹਨਾਂ ਨੂੰ ਸਾਰਿਆਂ ਨੂੰ ਛਾਂਟ ਕੇ ਟੋਟਲ ਲਿਸਟ ਰਹਿ ਗਈ ਸੀ 64 ਦੀ। 64 ਦੇ ਵਿੱਚ ਸੀ ਪਰਮਿੰਦਰ ਸਿੰਘ ਸੰਧੂ ਦਾ ਨਾਮ ਵੀ। ਲੇਕਿਨ ਕਿਉਂ ਜੋ ਉਨੀ ਦੇਰ ਦੇ ਵਿੱਚ ਇਹ ਆਮ ਆਦਮੀ ਪਾਰਟੀ ਜੁਆਇਨ ਕਰ ਗਿਆ ਸੀ ਔਰ ਜੁਆਇਨ ਕਰਨ ਦੇ ਕਰਕੇ ਆਮ ਆਦਮੀ ਪਾਰਟੀ ਵਿੱਚ ਹੋਣ ਕਰਕੇ ਇਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ ਸੀ। ਲਗਾਤਾਰ ਅਸੀਂ ਕੋਸ਼ਿਸ਼ ਕਰ ਰਹੇ ਸੀ, ਕਦੇ ਇੱਕ ਅਫਸਰ ਨੂੰ ਮਿਲਦੇ ਸੀ, ਦੂਜੇ ਨੂੰ ਮਿਲਦੇ ਸੀ, ਇੱਕ ਸੀਪੀ ਕੋਲ ਜਾਂਦੇ ਸੀ। ਕਈ ਮੀਟਿੰਗਾਂ ਸਾਡੀਆਂ ਸੀਪੀ ਨਾਲ ਹੋਈਆਂ, ਅਫਸਰਾਂ ਨਾਲ ਹੋਈਆਂ, ਪਰ ਪਾਰਟੀ ਦੇ ਪ੍ਰੈਸ਼ਰ ਕਰਕੇ ਲੋਕਲ ਇੱਕ ਦੋ ਐਮਐਲਏ ਇਹਦਾ ਸਾਥ ਦੇ ਰਹੇ ਸੀ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ ਉਹਦੀ ਸੱਜੀ ਬਾਂਹ ਪਰਮਿੰਦਰ ਸਿੰਘ, ਉਹ ਬੜਾ ਸਾਥ ਦੇ ਰਹੇ ਸੀ, ਜਿਹਦੇ ਕਰਕੇ ਪਰਚਾ ਰਜਿਸਟਰਡ ਨਹੀਂ ਹੋ ਪਾ ਰਿਹਾ ਸੀ। ਐਂਡ 'ਤੇ ਫਿਰ ਅਸੀਂ ਜਿਹੜਾ 156(3) ਦੀ ਇੱਕ ਕੰਪਲੇਂਟ ਮੂਵ ਕੀਤੀ ਹੈਗੀ ਹੈ ਇੱਥੇ ਕੋਰਟ ਦੇ ਵਿੱਚ, ਜੁਡੀਸ਼ੀਅਲ ਕੋਰਟ ਦੇ ਵਿੱਚ ਕਰਕੇ ਅਸੀਂ ਉਸ ਤੋਂ ਬਾਅਦ ਇੱਕ ਅਸੀਂ ਰਿਟ ਪਟੀਸ਼ਨ ਪਾਈ ਹੈਗੀ ਹੈ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਦੀ ਰਿਟ ਪਟੀਸ਼ਨ ਦੇ ਵਿੱਚ ਐਂਡ ਦੇ ਉੱਤੇ ਇਹਨਾਂ ਨੇ ਇੱਕ ਰਿਪੋਰਟ ਪੇਸ਼ ਕੀਤੀ, ਜਿਹਦੇ ਤੋਂ ਸਾਨੂੰ ਪਤਾ ਲੱਗਾ ਕਿ ਇਸ ਰਿਪੋਰਟ ਦੇ ਮੁਤਾਬਕ ਇਹ ਬੰਦਾ, ਆਹ ਰਿਪੋਰਟ ਕੱਢ ਕੇ ਦੇਣਾ ਜੀ, ਇਹ ਬੰਦਾ ਜਿਹੜਾ ਹੈ ਇਹਦੇ ਖਿਲਾਫ ਜਿਹੜਾ 420, 65, 67, 68, 71 ਦੀ ਪ੍ਰੋਸੀਡਿੰਗ ਕਰਨ ਦੇ ਵਾਸਤੇ SHO ਨੇ ਕਮਿਸ਼ਨਰ ਦੇ ਕੋਲੋਂ ਜਿਹੜਾ ਹੈ ਪਰਮਿਸ਼ਨ ਮੰਗੀ ਸੀ। ਇਸ ਰਿਪੋਰਟ ਦੇ ਮੁਤਾਬਕ ਇਹ ਰਿਪੋਰਟ ਜਿਹੜੀ ਹੈ ਹਾਈ ਕੋਰਟ ਦੇ ਵਿੱਚ with the affidavit of ACP Civil Line ਜਿਹੜਾ ਸੀ ਉੱਥੇ ਸਬਮਿਟ ਕੀਤਾ ਗਿਆ। ਇਹ ਰਿਪੋਰਟ, ਇਹਦੇ ਵਿੱਚ ਦੋ ਰਿਪੋਰਟਾਂ ਨੇ। ਇੱਕ ਰਿਪੋਰਟ ਦੇ ਵਿੱਚ SHO, ACP, ADCP ਤੇ ਸੀਪੀ ਅਲੱਗ ਨੇ, ਦੋ ਉਹ ਅਲੱਗ ਇਨਕੁਆਇਰੀ ਹੋਈ। ਇੱਕ ਫਿਰ ਫਰਦਰ ਆਬਜੈਕਸ਼ਨ ਲਗਾਏ ਡੀਏ ਲੀਗਲ ਨੇ, ਕਿਉਂਕਿ ਡੀਏ ਲੀਗਲ ਇਹਨਾਂ ਨੇ ਮੈਨੇਜ ਕਰ ਲਿਆ ਸੀ। ਜੱਗੀ ਜਿਹੜਾ ਡੀਏ ਲੀਗਲ ਹੈ, ਪੁਨੀਤ ਜੱਗੀ, ਉਹ ਮੈਨੇਜ ਕਰ ਲਿਆ ਸੀ, ਜਿਹਦੇ ਕਰਕੇ ਇਹਨਾਂ ਨੇ ਉਹਨੇ ਆਬਜੈਕਸ਼ਨ ਲਾ ਦਿੱਤੇ। ਆਬਜੈਕਸ਼ਨ ਜਿਹੜੇ ਸੀ ਫਿਰ ਬਾਅਦ ਦੇ ਵਿੱਚ ਪੁਲਿਸ ਨੇ ਕਲੀਅਰ ਕੀਤੇ, ਕਲੀਅਰ ਕਰਕੇ ਆਬਜੈਕਸ਼ਨ ਵਾਪਸ ਫਾਈਲ ਭੇਜੀ, ਲੇਕਿਨ ਫਿਰ ਵੀ ਜਿਹੜਾ ਹੀ FIR registered ਨਹੀਂ ਹੋਈ।
ਤੇ ਐਂਡ ਤੇ ਇਹ ਹੋਇਆ ਜੀ, ਅਸੀਂ ਅੱਕ ਕੇ ਹੁਣ ਜਦੋਂ ਹਾਈ ਕੋਰਟ ਦਾ ਵੀ ਕਾਫੀ ਪ੍ਰੈਸ਼ਰ ਸੀ, ਰਿਪੋਰਟ ਵੀ ਸਬਮਿਟ ਹੋ ਗਈ ਸੀ, ਲੇਕਿਨ ਫਿਰ ਵੀ ਇਹਦੇ ਖਿਲਾਫ ਕਾਰਵਾਈ ਨਹੀਂ ਹੋ ਰਹੀ ਸੀ। ਅਸੀਂ ਫਿਰ ਇੱਕ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਪਟੀਸ਼ਨ ਪਾਈ 27 ਮਾਰਚ ਨੂੰ। ਇਸੇ 27 ਮਾਰਚ ਨੂੰ ਮੈਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਪਟੀਸ਼ਨ ਪਾਈ ਸੀ। 28 ਤਰੀਕ ਨੂੰ ਮੈਨੂੰ ਰਿਵਰਟ ਆ ਗਿਆ ਸੀ ਕਿ ਤੁਹਾਡੀ ਜਿਹੜੀ ਪ੍ਰੋਬਲਮ ਵਾਸਤੇ ਜਿਹੜਾ ਹੈ ਉਹ ਅਸੀਂ ਅੱਗੇ ਨੋਟਿਸ ਕਰਤਾ ਹੈ, ਔਰ 29 ਤਰੀਕ ਨੂੰ ਸੀਪੀ ਲੁਧਿਆਣਾ ਨੇ ਆਰਡਰ ਕਰਤੇ ਇਹਦੇ ਤੇ FIR ਕਰਨ ਦੇ, ਔਰ 30 ਤਰੀਕ ਨੂੰ ਇਹਦੇ ਤੇ ਜਿਹੜੀ ਹੈ ਇਹ ਮਾਮਲਾ ਦਰਜ ਕਰ ਲਿਆ ਗਿਆ।
ਅੱਛਾ, ਕਿਹੜੀ ਕਿਹੜੀ ਧਾਰਾਵਾਂ ਦੇ ਤਹਿਤ ਮਾਮਲਾ ਦਰਜ, ਕਿਹੜੀ ਕਿਹੜੀ ਧਾਰਾ ਲੱਗੀ?
ਇਹਦੇ ਧਾਰਾ ਲੱਗੀਆਂ ਜੀ 420, 465, 67, 68, 71।
ਅੱਛਾ ਜੀ।
ਇਹ ਥਾਣਾ ਡਿਵੀਜ਼ਨ ਨੰਬਰ 5 ਦੇ ਵਿੱਚ ਇਹਦੇ ਖਿਲਾਫ ਪਰਚਾ ਦਰਜ ਹੋਇਆ ਜੀ।
ਕਿਹੜੇ ਥਾਣੇ ਹੋਇਆ ਪਰਚਾ ਦਰਜ ਜੀ?
ਤੇ ਹੁਣ ਫਰਦਰ ਇਹਦੀ ਗ੍ਰਿਫਤਾਰੀ ਦੇ ਲਈ ਅਸੀਂ ਜਿਹੜਾ ਹੈ ਮੰਗ ਕਰ ਰਹੇ ਹਾਂ ਪ੍ਰਸ਼ਾਸਨ ਤੋਂ ਵੀ ਇਹ ਨਾ ਹੋਵੇ ਕਿਤੇ 4 ਸਾਲ ਸਾਨੂੰ ਇਹਦੇ ਤੇ ਪਰਚਾ ਰਜਿਸਟਰਡ ਕਰਾਉਣ ਨੂੰ ਲੱਗ ਗਏ ਤੇ ਅੱਗੇ ਗ੍ਰਿਫਤਾਰ ਹੀ ਨਾ ਕਰਨ ਇਹਨੂੰ ਪੋਲੀਟੀਕਲ ਪ੍ਰੈਸ਼ਰ ਦੇ ਥੱਲੇ।
ਪਹਿਲੇ ਵੀ ਮਾਮਲਾ ਉੱਠਿਆ ਸੀ, ਪਹਿਲੇ ਵੀ ਇਹਦਾ ਨਾਮ ਇਨਕਲੂਡ ਸੀ।
ਦੱਬ ਗਿਆ ਸੀਗਾ।
ਇਨਕਲੂਡ ਸੀ ਇਹਦਾ ਨਾਮ, ਪਰ ਦਬਾ ਦਿੱਤਾ ਗਿਆ ਜੀ। ਪੋਲੀਟੀਕਲ ਪ੍ਰੈਸ਼ਰ ਥੱਲੇ ਜਿਹੜਾ ਸੀ ਇਹਦਾ ਨਾਂ ਦਬਾ ਦਿੱਤਾ ਗਿਆ ਸੀ, ਲੇਕਿਨ ਅਸੀਂ ਆਪਣੀ ਕੋਸ਼ਿਸ਼ ਨਹੀਂ ਛੱਡੀ ਔਰ ਲਗਾਤਾਰ ਅਸੀਂ ਕੋਸ਼ਿਸ਼ ਕਰਦੇ ਰਹੇ, ਔਰ ਜਿਹੜਾ ਅੱਜ ਨਤੀਜਾ ਸਾਡੇ ਸਾਹਮਣੇ ਆ ਕਿ ਅਸੀਂ ਜਿਹੜਾ ਇਹਦੇ ਖਿਲਾਫ FIR ਕਰਾਉਣ ਦੇ ਵਿੱਚ ਕਾਮਯਾਬ ਹੋ ਗਏ।
ਇਹ ਹਾਈ ਕੋਰਟ ਤੋਂ ਹੈ ਮਾਮਲਾ ਦਰਜ।
ਹਾਈ ਕੋਰਟ ਦੇ ਵਿੱਚ ਵੀ ਪਟੀਸ਼ਨ ਦਾਇਰ ਸੀ ਔਰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ ਅਸੀਂ ਪਟੀਸ਼ਨ ਦਿੱਤੀ ਸੀ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਬੜਾ ਸਟਰੋਂਗ ਨੋਟਿਸ ਲਿਆ ਇਹਦੇ ਤੇ, ਜਿਸ ਤੋਂ ਬਾਅਦ ਕਮਿਸ਼ਨਰ ਆਫ ਪੁਲਿਸ ਨੇ ਜਿਹੜਾ ਇਹ 'ਤੇ ਐਕਸ਼ਨ ਲਿਆ।
ਅੱਛਾ, ਜਾਅਲੀ ਜਿਹੜੀ ਸਰਟੀਫਿਕੇਟਾਂ ਦੇ ਜਿਹੜੇ ਤੁਸੀਂ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਗਈ ਹੈ?
ਮੇਰੇ ਵੱਲੋਂ ਕੰਪਲੇਂਟ ਦਿੱਤੀ ਗਈ ਸੀ। ਇਹਦਾ 2008 ਦੇ ਵਿੱਚ ਕਹਿੰਦਾ ਮੈਂ ਪਲੱਸ 2 ਪਾਸ ਕੀਤੀ ਸੀ, ਉਸ ਤੋਂ ਬਾਅਦ ਮੈਂ ਜਿਹੜਾ ਹੈ ਲਾਅ ਕਰਨ ਲੱਗ ਗਿਆ ਸੀ, ਜਦ ਕਿ ਪਲੱਸ 2 2008 ਦੇ ਵਿੱਚ ਇਹ ਫੇਲ ਸੀ ਪੰਜਾਬ ਬੋਰਡ ਚੋਂ।
ਫਰਦਰ ਕੀ ਕਾਰਵਾਈ ਦੀ ਮੰਗ?
ਫਰਦਰ ਇਹੀ ਕਾਰਵਾਈ ਦੀ ਮੰਗ ਹੈ ਜੀ, ਇਹਨੂੰ ਜਲਦੀ ਤੋਂ ਜਲਦੀ ਅਰੈਸਟ ਕਰਨ, ਅਰੈਸਟ ਕਰਨ ਤੋਂ ਬਾਅਦ ਜਿਹੜਾ ਅੱਗੇ ਕਾਰਵਾਈ ਕਰਨ ਵੀ ਇਹਨੇ ਕਿਸ ਤਰ੍ਹਾਂ ਇਹ ਜਾਅਲੀ ਸਰਟੀਫਿਕੇਟ ਬਣਾਏ, ਕਿਹਦੇ ਰਾਹੀਂ ਬਣਾਏ ਜਾਂ ਕਿਹਦੇ ਥਰੂ ਇਹਨੇ ਸਾਰਾ ਕੁਝ ਮੈਨੇਜ ਕੀਤਾ ਏ, ਔਰ ਕਿਸ ਤਰ੍ਹਾਂ ਇਹ ਬਾਰ ਐਸੋਸੀਏਸ਼ਨ ਦਾ ਮੈਂਬਰ ਤੱਕ ਬਣ ਗਿਆ, ਔਰ ਮੈਂਬਰ ਬਣਨ ਤੋਂ ਬਾਅਦ ਬਾਰ ਐਸੋਸੀਏਸ਼ਨ ਦੇ ਵਿੱਚ ਜਿਹੜੇ ਵਕੀਲਾਂ ਦੇ ਡਾਕੂਮੈਂਟਸ ਹੁੰਦੇ ਨੇ ਸਾਡੇ ਸਾਰਿਆਂ ਦੇ, ਉਹ ਡਾਕੂਮੈਂਟਸ ਵੀ ਇਹਨੇ ਗਾਇਬ ਕਰਤੇ ਮੈਂਬਰ ਬਣਨ ਤੋਂ ਬਾਅਦ। ਤੋਂ ਇਹ ਇਨਕੁਆਇਰੀ ਦਾ ਮੈਟਰ ਹੈ, ਔਰ ਇਹਦੇ ਤੋਂ ਇਲਾਵਾ ਵੀ ਬਹੁਤ ਸਾਰੇ ਹੋਰ ਐਡਵੋਕੇਟ ਹੈਗੇ ਨੇ ਜਿਹੜੇ ਜਾਅਲੀ ਡਿਗਰੀਆਂ ਉੱਥੇ ਇੱਥੇ ਪ੍ਰੈਕਟਿਸ ਕਰ ਰਹੇ ਨੇ।
ਜਿਹੜੇ ਜਾਅਲੀ ਤੁਸੀਂ ਕਹਿ ਰਹੇ Degree ਪ੍ਰੈਕਟਿਸ ਕਰ, ਉਹਨਾਂ ਤੇ ਵੀ ਤੁਹਾਡੇ ਵੱਲੋਂ ਕਾਰਵਾਈ ਕੋਈ ਕੀਤੀ ਜਾ ਰਹੀ ਹੈ ਹੁਣ? ਔਰ ਮੈਂਬਰ ਦੇ ਖਿਲਾਫ ਤਾਂ ਕਾਰਵਾਈ
ਬਿਲਕੁਲ, ਮੈਂ ਕੋਰਟ ਤੋਂ ਮੰਗ ਕੀਤੀ ਹੈ, ਹਾਈ ਕੋਰਟ ਤੋਂ, ਕਿ ਇਹਦੇ ਵਿੱਚ CBI ਦੀ ਇਨਕੁਆਇਰੀ ਲਗਾਈ ਜਾਏ, ਕਿਉਂਕਿ ਮਾਮਲਾ ਬਹੁਤ ਵੱਡਾ ਹੈ, ਬੜੇ ਵੱਡੀਆਂ ਵੱਡੀਆਂ ਜਿਹੜੀਆਂ ਮੱਛੀਆਂ ਨੇ ਉਹਦੇ ਵਿੱਚ ਕਾਬੂ ਆਉਣੀਆਂ ਨੇ, ਜਿਹਦੇ ਕਰਕੇ ਪੁਲਿਸ ਤੋਂ ਇਹ ਕਾਰਵਾਈ ਕੀਤੀ ਜਾਣੀ ਸੰਭਵ ਨਹੀਂ ਹੈ। ਪੁਲਿਸ ਪੋਲੀਟੀਕਲ ਪ੍ਰੈਸ਼ਰ ਥੱਲੇ ਕੰਮ ਕਰਦੀ ਹੈ ਹਮੇਸ਼ਾ, ਉਹ ਇਸ ਕਰਕੇ ਉਹ ਕਾਰਵਾਈ ਕਰ ਪਾਉਣਗੇ ਇਹਦੇ 'ਤੇ ਮੈਨੂੰ ਬਹੁਤ ਜ਼ਿਆਦਾ ਸ਼ੱਕ ਹੈ। ਇਸ ਕਰਕੇ ਇਹਦਾ ਮੈਟਰ ਜਿਹੜਾ ਮੈਂ ਹਾਈ ਕੋਰਟ ਤੋਂ ਮੰਗ ਕੀਤੀ ਹੈ ਕਿ ਇਹ ਤੁਸੀਂ CBI ਨੂੰ ਸੌਂਪ ਦਿਓ ਅਤੇ CBI ਇਹਦੇ ਵਿੱਚ ਸਾਰੀ ਇਨਵੈਸਟੀਗੇਸ਼ਨ ਕਰੇ। ਉਹ ਇਹੀ ਮੰਗ ਮੇਰੀ ਸਾਡੇ ਮਾਣਯੋਗ CM ਸਾਹਿਬ ਤੋਂ ਵੀ ਹੈ ਪੰਜਾਬ ਦੇ, ਕਿ ਇਸ ਮੈਟਰ ਨੂੰ ਧਿਆਨ ਵਿੱਚ ਰੱਖਦੇ ਹੋਏ ਕਿ ਕਿਸ ਤਰ੍ਹਾਂ ਇਹੋ ਜਿਹੇ ਜਿਹੜੇ ਜਾਅਲੀ ਵਕੀਲ ਨੇ ਉਹ ਲੁਟੇਰਿਆਂ ਦੀ ਤਰ੍ਹਾਂ ਲੋਕਾਂ ਨੂੰ ਲੁੱਟਦੇ ਨੇ, ਜਿਹੜੇ ਵਕੀਲ ਨਾ ਹੋ ਕੇ ਵੀ ਆਪਣੇ ਆਪ ਨੂੰ ਵਕੀਲ ਦੇ ਤੌਰ 'ਤੇ ਪੇਸ਼ ਕਰਦੇ ਨੇ, ਉਹਨਾਂ ਦੇ ਖਿਲਾਫ ਜਿਹੜਾ CM ਸਾਹਿਬ ਵੀ ਜਿਹੜਾ ਐਕਸ਼ਨ ਲੈਣ ਦੇ ਵਾਸਤੇ ਕੋਈ ਕਮੇਟੀ ਬਣਾ ਕੇ ਇਹਦੀ ਜਿਹੜੀ ਹੈ ਬੜੀ ਡੀਪ ਇਨਕੁਆਇਰੀ ਕਰਵਾਉਣ।
ਕੀ ਨਾਮ ਹੈ?
ਮੇਰਾ ਨਾਮ।